ਦੀਪਕ ਜੀ, ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਦੇ ਘਰੋਂ ਤੇ ਇਸ ਤੋਂ ਬਾਅਦ ਰਿਐਕਸ਼ਨ ਬੜਾ ਤੇਜ਼ੀ ਨਾਲ ਤੇ ਬੜਾ ਤਿੱਖਾ ਹੋਣਾ ਸ਼ੁਰੂ ਹੋਇਆ। ਪੰਜਾਬ ਸਰਕਾਰ ਇਹ ਕਦਮ ਚੁੱਕਣ ਤੋਂ ਬਾਅਦ ਕਸੂਤੀ ਫਸ ਗਈ ਹੈ ਜੀ, ਕੀ ਚੱਲ ਰਿਹਾ ਹੁਣ?
ਬਿਲਕੁਲ ਜੀ, ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਹਵਾਲੇ ਨਾਲ ਮੀਡੀਆ 'ਚ ਖਬਰਾਂ ਆਉਂਦੀਆਂ ਨੇ ਕਿ ਨਵਜੋਤ ਸਿੱਧੂ ਦੇ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਚੱਕਿਆ। ਅਸਲ 'ਚ ਨਵਜੋਤ ਸਿੱਧੂ ਦੇ ਸਲਾਹਕਾਰ ਤਾਂ ਉਹ ਕੁਝ ਸਮਾਂ ਪਹਿਲਾਂ ਬਣੇ ਨੇ, ਉਹ ਤੋਂ ਪਹਿਲਾਂ ਹੀ ਉਹ ਇੱਕ ਚਿੰਤਕ ਵਜੋਂ, ਇੱਕ ਕਾਰਕੁਨ ਵਜੋਂ ਇੱਕ ਵਿਚਰਦੇ ਰਹੇ ਨੇ।
ਹੂੰ ਹੂੰ
ਸੋ ਮਾਲਵਿੰਦਰ ਮਾਲੀ ਹੋਰੀ ਲੰਮਾ ਸਮਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਕੰਮ ਕੀਤਾ ਹੈ। ਪੰਜਾਬ ਸਰਕਾਰ 'ਚ ਬਤੌਰ ਅਧਿਆਪਕ ਤੋਂ ਲੈ ਕੇ ਅਧਿਕਾਰੀ ਤੱਕ ਦੇ ਹਵਾਲੇ ਉਹਨਾਂ ਨੇ ਕੰਮ ਕੀਤਾ। ਸੋ ਇਸ ਲਈ ਉਹ ਪੰਜਾਬ ਦੀ ਫਿਕਰਮੰਦੀ ਨੂੰ ਲੈ ਕੇ ਅੱਜ ਕੱਲ੍ਹ ਬੇਬਾਕ ਬੋਲੀ ਲਈ ਜਾਣੇ ਜਾਂਦੇ ਨੇ।
ਜੀ।
ਅੱਜ ਕੱਲ੍ਹ ਉਹ ਪੰਜਾਬ ਦੇ ਮਸਲਿਆਂ ਦੇ ਸੰਦਰਭ ਦੇ ਵਿੱਚ ਖੁੱਲ੍ਹ ਕੇ ਮੀਡੀਆ 'ਚ ਬੋਲਣ ਲਈ ਜਾਣੇ ਜਾਂਦੇ ਨੇ। ਉਹ ਚਾਹੇ ਪੁਰਾਣੇ ਅਕਾਲੀ ਸਰਕਾਰ ਦੀਆਂ ਕੁਤਾਹੀਆਂ ਦਾ ਮਸਲਾ ਹੋਵੇ, ਚਾਹੇ ਕਾਂਗਰਸੀਆਂ ਦੀ ਕੁਤਾਹੀ ਦਾ ਮਸਲਾ ਹੋਵੇ, ਚਾਹੇ ਮੌਜੂਦਾ ਸਰਕਾਰ ਦਾ ਮਸਲਾ ਹੋਵੇ।
ਜੀ।
ਸੋ ਅਚਾਨਕ ਮਤਲਬ ਕਿ ਪੰਜਾਬ ਪੁਲਿਸ ਪਟਿਆਲੇ ਉਹਨਾਂ ਦੇ ਭਰਾ ਦੇ ਘਰੇ ਪਹੁੰਚਦੀ ਆ ਤੇ ਕਹਿੰਦੀ ਆ ਜੀ ਸਾਡੇ ਨਾਲ ਚਲੋ। ਕਹਿੰਦੇ ਭਾਈ ਵਾਰੰਟ ਦਿਖਾ ਦਿਓ। ਕਹਿੰਦੇ ਜੀ ਪਰਚਾ ਹੋ ਗਿਆ, ਐਫ ਆਈ ਆਰ ਹੋ ਗਈ, ਹੁਣ ਵਾਰੰਟ ਵਾਲਾ ਕੀ ਕੰਮ ਰਹਿ ਗਿਆ ਜੀ, ਤੁਹਾਡੀ ਤਾਂ ਗ੍ਰਿਫਤਾਰੀ ਪਾਉਣ ਆਏ ਜੀ, ਸਾਡੇ ਨਾਲ ਚਲੋ।
ਹੂੰ
ਉਹ ਕਹਿੰਦੇ ਕਿਹੜਾ ਮਸਲਾ ਜੀ? ਕਹਿੰਦੇ I T ਮਸਲਾ ਜੀ। ਸੋ I T ਦੇ ਤਹਿਤ ਤੁਹਾਨੂੰ ਚੱਕਣਾ ਹੈ ਜੀ।
ਹੂੰ ਹੂੰ
ਸਵੇਰ ਨੂੰ ਜਦੋਂ ਅਦਾਲਤ 'ਚ ਪੇਸ਼ ਕੀਤਾ ਜਾਂਦਾ ਤਾਂ ਕਹਿੰਦੇ ਜੀ ਕਿ ਧਾਰਮਿਕ ਭਾਵਨਾ ਭੜਕੀਆਂ ਜੀ, ਇੱਕ ਆਮ ਆਦਮੀ ਪਾਰਟੀ ਦਾ ਹੀ ਵਰਕਰ ਵੀ ਹੈ, ਉਹ ਅਹੁਦੇਦਾਰ ਵੀ ਹੈ ਗਊ ਸੈੱਲ ਦਾ ਹੈ ਨਾ, ਤੇ ਇੱਕ ਪ੍ਰਾਪਰਟੀ ਡੀਲਰ ਵੀ ਹੈ, ਕੋਈ ਛੋਟਾ ਮੋਟਾ ਚੈਨਲ ਚੁਨਲ ਚਲਾ ਕੇ ਸਰਕਾਰ ਦੀ ਐਡ ਊਡ ਤੇ ਵੀ ਹੱਥ ਫੇਰਦਾ। ਸੋ ਇਸ ਲਈ ਕਹਿੰਦੇ ਜੀ ਉਹਨੇ ਸ਼ਿਕਾਇਤ ਕੀਤੀ ਹੈ, ਤੁਸੀਂ ਜੀ ਆਪਣੀ ਟਿੱਪਣੀਆਂ 'ਚ ਹਿੰਦੂ ਭਾਈਚਾਰੇ ਦੀ ਜਾਂ ਇੱਦਾਂ ਧਾਰਮਿਕ ਭਾਵਨਾਵਾਂ ਭੜਕਾਈਆਂ ਜੀ। ਮਤਲਬ ਪੰਜਾਬ ਦੇ ਵਿੱਚ ਬੱਤੀ ਪਰਸੈਂਟ ਤੋਂ ਵੱਧ, ਬੱਤੀ ਪਰਸੈਂਟ ਤੇਤੀ ਪਰਸੈਂਟ ਹਿੰਦੂ ਭਾਈਚਾਰਾ ਰਹਿੰਦਾ।
ਹੂੰ
ਉਹਨੂੰ ਕਿਸੇ ਨੂੰ ਪਤਾ ਲੱਗਿਆ ਕਿ ਸਾਡੀ ਭਾਵਨਾ ਨੂੰ ਠੇਸ ਪਹੁੰਚਾਈ ਹੈ ਮਾਲੀ ਨੇ, ਇਕੱਲੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪਤਾ ਲੱਗਿਆ।
ਹੂੰ ਜੀ।
ਤੇ ਤੁਸੀਂ ਪੁਲਿਸ ਦੇਖੋ ਕਿੰਨੀ ਤੇਜ਼ ਆ, ਮਤਲਬ ਇੰਨੀ ਦੇਰ 'ਚ ਤਾਂ ਭਗਵੰਤ ਮਾਨ ਹੋਰਾਂ ਦਾ ਹੈਲੀਕਾਪਟਰ ਚੰਡੀਗੜ੍ਹੋਂ ਉੱਡ ਕੇ ਮਹਾ ਪਟਿਆਲੇ ਨਹੀਂ ਪਹੁੰਚੂਗਾ ਜਿੰਨੀ ਦੇਰ 'ਚ ਪੰਜਾਬ ਪੁਲਿਸ ਮੋਹਾਲੀ ਤੋਂ ਪਟਿਆਲੇ ਪਹੁੰਚ ਗਈ।
ਹੂੰ ਹੂੰ
ਸਾਢੇ ਕੁ ਸੱਤ ਵਜੇ ਐਫ ਆਈ ਆਰ ਕਰਦੇ ਨੇ, ਸਵਾ ਅੱਠ ਵਜੇ ਘਰੇ ਪਹੁੰਚ ਜਾਂਦੇ ਨੇ, ਮਤਲਬ ਇੰਨੀ ਤੇਜ਼
ਜੀ
ਹੈ। ਤੇ ਇਸ ਸਾਰੇ ਵਰਤਾਰੇ ਦੇ ਵਿਚਾਲੇ ਸਵਾਲ ਇੱਥੇ ਖੜਾ ਹੈ ਕਿ ਕੀ ਇਹ ਸੱਚਮੁੱਚ ਆਮ ਆਦਮੀ ਪਾਰਟੀ ਦੀ ਸਰਕਾਰ ਡਰ ਗਈ ਆ?
ਹੂੰ
ਕੀ ਆਮ ਆਦਮੀ ਪਾਰਟੀ ਨੂੰ ਸੱਚ ਸੁਣਨ ਦਾ ਦਮ ਨਹੀਂ ਰਿਹਾ? ਕੀ ਆਮ ਆਦਮੀ ਪਾਰਟੀ ਸਰਕਾਰ ਨੂੰ ਲੱਗਦਾ ਕਿ ਸਰਕਾਰ ਨੂੰ ਸਵਾਲ ਪੁੱਛਣਾ ਗੁਨਾਹ ਕਰਨਾ?
ਜੀ।
ਵੈਸੇ ਤੁਹਾਡੇ ਯਾਦ ਹੋਣਾ ਵਿਜੇ ਜੀ, ਸਰਕਾਰ ਬਣੀ ਬਣੀ ਸੀ ਅਜੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ। ਇਹ ਬੱਗੇ ਨੂੰ ਚੱਕਣ ਦਿੱਲੀ ਗਏ ਸੀ ਪੰਜਾਬ ਪੁਲਿਸ ਵਾਲੇ ਤੇ ਕੁਰੂਕਸ਼ੇਤਰ ਤੋਂ ਬਰੰਗ ਮੁੜਿਆ ਸੀ, ਅਗਲੇ ਖੋਹ ਕੇ ਵਾਪਸ ਲੈ ਗਏ।
ਹੂੰ ਹੂੰ
ਤੇ ਹੁਣ ਪੰਜਾਬ ਪੁਲਿਸ ਵਾਲੇ ਜੇ ਦਿੱਲੀ ਨੂੰ ਜਾਂਦੇ ਵੀ ਨਾ, ਚਾਹੇ ਮੁੱਖ ਮੰਤਰੀ ਦੀ ਸਿਕਿਉਰਿਟੀ 'ਚ ਜਾਂਦੇ ਹੋਣ, ਤੇ ਅੱਗੇ ਜਾ ਕੇ ਕਹਿੰਦੇ ਆ ਸਾਰਾ ਇੱਧਰੋਂ ਗੱਡੀ ਮੋੜ ਲਓ, ਅੱਗੇ ਬੱਗੇ ਦਾ ਘਰ ਆਉਂਦਾ, ਉੱਧਰ ਨੂੰ ਜਾਂਦੇ ਵੀ ਨਹੀਂ ਗੇ।
ਜੀ, ਹੂੰ ਹੂੰ
ਕਿੱਥੇ ਗਏ ਮੁੜ ਕੇ? ਮੁੜ ਕੇ ਬੱਗੇ ਵਾਲੇ ਮਸਲੇ ਦਾ ਕੀ ਬਣਿਆ? ਇਸੇ ਤਰ੍ਹਾਂ ਦੀ ਕੁਤਾਹੀ ਇਹਨਾਂ ਨੇ ਕਿਸੇ ਸਮੇਂ ਕਦੇ ਲੱਖਾ ਸਿਧਾਣਾ ਚੱਕ ਲਿਆ, ਕਦੇ ਭਾਨਾ ਸਿੱਧੂ ਚੱਕ ਲਿਆ, ਕਦੇ ਪੱਤਰਕਾਰ ਚੱਕ ਲਏ, ਕਦੇ ਪੱਤਰਕਾਰਾਂ ਦੇ ਘਰਾਂ 'ਚ ਪਿੰਡਾਂ 'ਚ ਪੁਲਿਸ ਭੇਜਤੀ। ਮਤਲਬ ਜਿਹੜਾ ਸਰਕਾਰ ਨੂੰ ਸਵਾਲ ਕਰੇ ਉਹ ਉਸ ਇਹਨਾਂ ਲਈ ਮੁਸੀਬਤ ਹੈ। ਸੋ ਉਸ ਮੁਸੀਬਤ 'ਚ ਘਿਰੇ ਹੋਇਆਂ ਨੂੰ ਲੱਗਿਆ ਕਿ ਆਹ ਬੜੀ ਆਵਾਜ਼ ਖਾਸੀ ਬੋਲਦੀ ਹੈ, ਮਾਲੀ ਜੇ ਚੁੱਪ ਕਰਾਤਾ ਤਾਂ ਛੋਟੀਆਂ ਮੋਟੀਆਂ ਆਵਾਜ਼ਾਂ ਕਈ ਦਬ ਜਾਣਗੀਆਂ।
ਜੀ।
ਇਸ ਚੱਕਰ 'ਚ ਗਲਤੀ ਕਰ ਬੈਠੇ।
ਪਿੰਡਾਂ 'ਚ ਨਾ ਅੱਗੇ ਤਵਿਆਂ ਵਾਲੇ ਸਪੀਕਰ ਲਾ ਕੇ ਜਾਂ ਹਨਾ ਲਾਊਡ ਸਪੀਕਰ ਲਾ ਕੇ ਜਾਂ ਕੈਸਟ ਵਾਲਾ ਵੀ ਕੰਮ ਚੱਲਦਾ ਸੀ ਜਦੋਂ ਟੇਪ ਰਿਕਾਰਡਾਂ ਹੁੰਦੀਆਂ ਸੀ, ਤਾਂ ਉੱਥੇ ਜੇ ਕੋਈ ਅਨਾੜੀ ਨੂੰ ਕਹਿ ਦੇਣਾ ਕਿ ਯਾਰ ਮਾੜੀ ਜਿਹੀ ਇਹਦੀ ਆਵਾਜ਼ ਘਟਾ ਦੇ, ਜ਼ਿਆਦੇ ਬੋਲਦਾ ਸਪੀਕਰ, ਤਾਂ ਉਹ ਘਟਾਉਣ ਦੀ ਬਜਾਏ ਕਈ ਵਾਰ ਵਧਾ ਬੈਠਦਾ ਸੀ, ਮਤਲਬ ਪਤਾ ਨਹੀਂ ਹੁੰਦਾ ਸੀ।
ਜੀ।
ਸੋ ਹੁਣ ਇਹ ਨਾ ਹੋਵੇ ਕਿ ਆਵਾਜ਼ ਘਟਾਉਣ ਲਈ ਮਾਲੀ ਚੱਕਿਆ ਅਨਾੜੀਆਂ ਨੇ ਤੇ ਬਾਹਰ ਆ ਕੇ ਆਵਾਜ਼ ਹੋਰ ਲਾਊਡ ਹੋ ਜਾਵੇ, ਹੋਰ ਉੱਚੀ ਹੋ ਜਾਵੇ।
ਹੂੰ
ਹੁਣ ਇਹ ਇਹ ਪਹਿਲੂ ਹੈਗਾ। ਪਰ ਸਵਾਲ ਇਹ ਹੈ ਕਿ ਅੱਜ ਜਦੋਂ ਮਾਲਵਿੰਦਰ ਮਾਲੀ ਹੋਰਾਂ ਦੇ ਹਵਾਲੇ ਨਾਲ ਇੱਕ ਖਬਰ ਆਈ, ਮੀਡੀਆ ਕਰਮੀ ਬੋਲੇ, ਪੰਜਾਬ ਚਿੰਤਕ ਬੋਲੇ, ਰਾਜਨੀਤਿਕ ਪਾਰਟੀਆਂ ਵਾਲੇ ਲੀਡਰ ਬੋਲੇ, ਵੱਖ-ਵੱਖ ਲੋਕਾਂ ਨੇ ਟਵੀਟ ਕੀਤੇ, ਮੀਡੀਆ 'ਚ ਬੋਲੇ, ਸਾਰਾ ਕੁਝ ਕੀਤਾ, ਪਰ ਜਿਨ੍ਹਾਂ ਦੇ ਸਲਾਹਕਾਰ ਮੰਨੇ ਜਾਂਦੇ ਰਹੇ ਨੇ ਨਵਜੋਤ ਸਿੱਧੂ, ਉਹਦਾ ਉਹਦਾ ਅਜੇ ਤੱਕ ਕੋਈ ਸੁਨੇਹਾ ਨਹੀਂ ਆਇਆ।
ਹੂੰ
ਹੁਣ ਇਹਦੇ ਅਰਥ ਲਾਈ ਜਾਂਦੇ ਨੇ, ਕਹਿੰਦੇ ਵੀ ਨਵਜੋਤ ਸਿੱਧੂ ਸਮਾਧੀ 'ਚ ਗਏ ਹੋਣੇ, ਨਵਜੋਤ ਸਿੱਧੂ ਕੋਪ ਭਵਨ 'ਚ ਹੋਣੇ, ਨਵਜੋਤ ਸਿੱਧੂ ਕਿਸੇ ਸ਼ੇਰੋ ਸ਼ਾਇਰੀ 'ਚ ਉਲਝੇ ਹੋਣੇ, ਨਵਜੋਤ ਸਿੱਧੂ ਪਰਿਵਾਰਕ ਮਸਲੇ ਕਰਕੇ ਉਲਝੇ ਹੋਣੇ। ਕੁਝ ਕਹਿੰਦੇ ਨਹੀਂ ਭਾਈ ਇਸ ਲਈ ਚੁੱਪ ਨੇ, ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਜਾਣਾ ਹੋ ਸਕਦਾ।
ਹੂੰ
ਇੱਥੋਂ ਤੱਕ ਚਰਚਾਵਾਂ।
ਜੀ।
ਪਰ ਮਾਲਵਿੰਦਰ ਮਾਲੀ ਵਾਲੇ ਮਾਮਲੇ 'ਚ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਗਲਤੀ ਕੀਤੀ, ਜਿਹੜੀ ਖੁਦ ਸੋਸ਼ਲ ਮੀਡੀਆ ਦੇ ਸਹਾਰੇ ਸੱਤਾ 'ਚ ਆਈ ਹੋਵੇ, ਜਿਹੜੀ ਲੋਕਾਂ ਨੂੰ ਇਹ ਕਹਿੰਦੀ ਹੋਵੇ ਕਿ ਸਵਾਲ ਕਰਿਆ ਕਰੋ, ਲੀਡਰਾਂ ਨੂੰ ਘੇਰ ਕੇ ਸਵਾਲ ਕਰਿਆ ਕਰੋ, ਹੁਣ ਇੰਨੀ ਡਰਦੀ ਹੈ। ਸੋ ਇਸ ਲਈ ਇਹ ਕਦਮ ਉਹਨਾਂ ਲਈ ਸਹਾਈ ਨਹੀਂ ਹੋਏਗਾ, ਇਹ ਕਦਮ ਉਹਨਾਂ ਲਈ ਮੁਸ਼ਕਲ ਭਰਿਆ ਹੋ ਸਕਦਾ। ਮਾਲਵਿੰਦਰ ਮਾਲੀ ਨੂੰ ਅੱਜ ਪੇਸ਼ ਕੀਤਾ, ਪੇਸ਼ ਕਰਕੇ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਰਿਮਾਂਡ ਲੈ ਨਹੀਂ ਸਕੇ, ਹਾਸਲ ਕੀ ਕਰਨਾ ਸੀ?
ਜੀ।
ਸੋ ਇਸ ਲਈ ਰਿਮਾਂਡ ਦੀ ਮੰਗ ਵੀ ਨਹੀਂ, ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ। ਇਸ ਤੋਂ ਹੋ ਸਕਦਾ ਹੁਣ ਸਵੇਰ ਨੂੰ ਕੁਝ ਪੰਜਾਬ 'ਚ ਪ੍ਰੋਟੈਸਟ ਵੀ ਹੋਣੇ ਆ, ਚੰਡੀਗੜ੍ਹ 'ਚ ਵੀ ਇਕੱਠ ਹੋ ਰਿਹਾ ਤੇ ਦੂਸਰੇ ਪਾਸੇ ਵਕੀਲਾਂ ਦੀ ਧਿਰਾਂ ਵੀ ਲੱਗੀਆਂ ਇਸ ਹਵਾਲੇ ਨਾਲ ਉੱਪਰੀ ਅਦਾਲਤ ਜਾਂਦੀਆਂ ਜਾਂ ਇਸ ਨੂੰ ਚੁਣੌਤੀ ਦਿੰਦੀਆਂ। ਫਿਲਹਾਲ ਇੱਕ ਅਕਤੂਬਰ ਤੱਕ ਉਹਨਾਂ ਨੂੰ ਪਟਿਆਲੇ ਦੀ ਜੇਲ੍ਹ 'ਚ ਭੇਜ ਦਿੱਤਾ ਗਿਆ। ਪਰ ਪਰਿਵਾਰ ਦੇਰ ਸ਼ਾਮ ਤੱਕ ਸ਼ਾਮ ਤੱਕ ਦੱਸ ਰਿਹਾ ਸੀਗਾ ਕਿ ਸਾਡੇ ਵਕੀਲ ਨੂੰ ਵੀ ਐਫ ਆਈ ਆਰ the copy ਨਹੀਂ ਦੇ ਰਹੇ।
ਹੂੰ ਹੂੰ
ਸੋ ਇਸ ਸਥਿਤੀ ਤੱਕ ਵੀ ਹੈ। ਸੋ ਇਸ ਲਈ ਇਹ ਪੰਜਾਬ ਸਰਕਾਰ ਦਾ ਵਤੀਰਾ ਉਹਨਾਂ ਲਈ ਨਵੀਂ ਮੁਸ਼ਕਲ ਖੜੀ ਕਰੇਗਾ। ਅਜੇ ਪੰਚਾਇਤੀ ਚੋਣਾਂ ਪਈਆਂ, ਨਗਰ ਨਿਗਮ ਚੋਣਾਂ ਪਈਆਂ, ਜਿਮਨੀ ਚੋਣਾਂ ਪਈਆਂ, ਪਤਾ ਨਹੀਂ ਸਰਕਾਰ ਨੂੰ ਕਿਉਂ ਲੱਗਦਾ ਬਈ ਤੁਹਾਡੇ ਲਈ ਜੇ ਸਵਾਲ ਉੱਠ ਰਹੇ ਨੇ ਤਾਂ ਦਰੁਸਤ ਕਰ ਲਓ, ਉਹਨਾਂ ਗਲਤੀਆਂ ਨੂੰ ਸੁਧਾਰ ਲਓ ਤਾਂ ਕਿ ਬੰਦਾ ਤੁਹਾਡੀ ਉਸ ਗੱਲ ਨੂੰ ਕਹਿਣ ਦੀ ਬਜਾਏ ਤੁਹਾਡੀ ਤਾਰੀਫ ਕਰਨ ਲੱਗ ਜਾਵੇ। ਪਰ ਆਹ ਤਰੀਕਾ ਅਪਣਾ ਕੇ ਸਰਕਾਰ ਆਪਣੇ ਵਿਰੋਧ 'ਚ ਨਵੀਆਂ ਧਿਰਾਂ ਖੜੀਆਂ ਕਰ ਰਹੀ ਹੈ, ਇਹ ਸਿਆਣਾ ਕਦਮ ਨਹੀਂ ਹੈ, ਇਹ ਸਿਆਣੇ ਸਲਾਹਕਾਰ ਨਹੀਂ ਰੱਖੇ ਹੋਏ ਸਰਕਾਰ ਨੇ।
ਹੂੰ ਦੀਪਕ ਜੀ, ਜੀ ਹਾਂਜੀ।
ਦੇਖੋ ਤੁਸੀਂ ਉਹਨਾਂ ਨਾਲ ਸਹਿਮਤ ਹੋ ਸਕਦੇ ਹੋ, ਨਹੀਂ ਹੋ ਸਕਦੇ।
ਹੂੰ ਹੂੰ
ਮਾਲਵਿੰਦਰ ਮਾਲੀ ਹੋਰਾਂ ਦੀ ਕਈ ਗੱਲਾਂ ਨਾਲ ਕਈ ਲੋਕਾਂ ਦੀ ਅਸਹਿਮਤੀ ਹੋ ਸਕਦੀ ਹੈ, ਪਰ ਵਿਚਾਰ ਪ੍ਰਗਟਾਉਣ ਦਾ ਜੇ ਉਹਦੇ ਵਿੱਚ ਕੋਈ ਊਣਤਾਈ ਹੈ ਤਾਂ ਸਵਾਲ ਵੱਖਰਾ।
ਹੂੰ
ਉਹ ਮਤਲਬ ਅਕਸਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਸਤੌਜ ਵਾਲੇ ਮਾਸਟਰ ਦਾ ਮੁੰਡਾ ਕਹਿ ਕੇ ਸੰਬੋਧਨ ਕਰਦੇ, ਕਿ ਇਹ ਨਾਰਾਜ਼ਗੀ ਹੈ? ਮਤਲਬ ਉਹਨਾਂ ਨੂੰ ਮਾਸਟਰ ਜੀ ਕਹਿਣਾ ਚਾਹੀਦਾ ਸੀਗਾ ਜਾਂ ਇਹ ਮਸਲਾ ਤਾਂ ਨਹੀਂਗਾ।
ਹੂੰ
ਅਗਲਾ ਵੀ ਮਾਸਟਰ ਰਿਹਾ, ਇਸ ਲਈ ਅਗਲੇ ਨਾਲ ਹੋ ਸਕਦਾ ਕੋਈ ਸਾਂਝ ਹੋਵੇ ਭਾਈ, ਪਰ ਠੀਕ ਹੈ ਸ਼ਬਦਾਂ ਦੇ ਹਵਾਲੇ ਨਾਲ ਤੁਹਾਨੂੰ ਕੋਈ ਹੈ ਤਾਂ ਤੁਸੀਂ ਉਹਦਾ ਜਵਾਬ ਦੇ ਸਕਦੇ ਹੋ।
ਹੈ ਨਾ। ਉਹ ਆਉਂਦੀ ਆ ਨਾ ਕਹਾਣੀ ਕਿ ਉਹਨੇ ਕਵਿਤਾ ਲਿਖੀ ਤੇ ਹਿਟਲਰ ਨੇ ਉਹਨੂੰ ਚੱਕ ਕੇ ਅੰਦਰ ਦੇਤਾ, ਤੇ ਉਹ ਬੱਚੀ ਪੁੱਛਦੀ ਹੈ ਕਿ ਮੇਰੇ ਪਿਤਾ ਨੂੰ ਕਿਉਂ ਚੱਕਿਆ? ਉਹ ਕਹਿੰਦੀ ਪੁੱਤ ਤੇਰੇ ਪਿਤਾ ਨੇ ਹਿਟਲਰ ਦੇ ਖਿਲਾਫ ਕਵਿਤਾ ਲਿਖਤੀ ਸੀ।
ਹੂੰ
ਉਹ ਕਹਿੰਦੀ ਪਰ ਹਿਟਲਰ ਕਿੰਨਾ ਬੇਵਕੂਫ ਹੈ, ਮੇਰੇ ਪਿਓ ਨੂੰ ਅੰਦਰ ਕਿਉਂ ਦਿੱਤਾ, ਉਹ ਮੇਰੇ ਬਾਪੂ ਦੇ ਖਿਲਾਫ ਕਵਿਤਾ ਲਿਖ ਦਿੰਦਾ।
ਹੂੰ ਜੀ।
ਸੋ ਇਸ ਲਈ ਜੇ ਤੁਹਾਨੂੰ ਲੱਗਦਾ ਕਿ ਉਹਦੇ ਸਵਾਲ 'ਚ ਕੁਝ ਉਹ ਹੈ ਤਾਂ ਤੁਸੀਂ ਜਵਾਬ ਦਿਓ ਉਹਦੇ ਸਵਾਲ ਦਾ।
ਹੂੰ
ਤੇ ਪਰ ਆਹ ਕਿਹੜਾ ਤਰੀਕਾ, ਇਹ ਇਹ ਸ਼ੋਭਦਾ ਨਹੀਂ ਹੈ, ਸਰਕਾਰਾਂ ਦੇ ਕੰਮ ਨਹੀਂ ਹੁੰਦੇ
ਜੀ। ਦੀਪਕ ਜੀ, ਦਿੱਲੀ ਦਾ ਰੁਖ ਕਰੀਏ। ਤੁਸੀਂ ਦੱਸਿਆ ਸੀ ਕੱਲ੍ਹ ਵੀ arvind kejriwal ਨੇ ਅਸਤੀਫਾ ਦੇ ਦੇਣਾ, ਦਿੱਲੀ ਦੇ ਵਿੱਚ ਕਿਸੇ ਨਵੇਂ ਮੁੱਖ ਮੰਤਰੀ ਨੂੰ ਥਾਪ ਦਿੱਤਾ ਜਾਣਾ ਤੇ ਆਤਿਸ਼ੀ ਨੂੰ ਹੁਣ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਦਿੱਤਾ ਗਿਆ। ਆਤਿਸ਼ੀ ਨੂੰ ਹੀ ਕਿਉਂ ਚੁਣਿਆ ਗਿਆ ਜੀ? ਇਸ ਬਾਰੇ ਕੁਝ ਐਨਾਲਿਸਿਸ ਜਾਂ ਕੋਈ ਜਾਣਕਾਰੀ ਆ ਰਹੀ ਹੈ?
ਜੀ। ਜੀ, ਕੱਲ੍ਹ ਜਦੋਂ ਆਪਾਂ ਪ੍ਰੋਗਰਾਮ ਸਮੇਟ ਰਹੇ ਸੀ, ਤੁਸੀਂ ਤਦ ਜਾਂਦੇ ਜਾਂਦੇ ਇਸ ਸਵਾਲ ਨੂੰ ਨਿਬੇੜਦਿਆਂ ਪੁੱਛਿਆ ਸੀ ਕਿ ਕੌਣ ਹੋ ਸਕਦਾ
ਜੀ, ਤੁਸੀਂ ਕਿਹਾ ਸੀ
ਤੇ ਆਪਾਂ ਗੱਲ ਕੀਤੀ ਸੀ ਕਿ ਸੁਨੀਤਾ ਕੇਜਰੀਵਾਲ ਜਾਂ ਆਤਿਸ਼ੀ ਹੋ ਸਕਦੀ ਹੈ ਸੋ ਮੈਨੂੰ ਲੱਗਦਾ ਕਿ ਇਹ ਬਹੁਤ ਸੂਝ ਭਰਿਆ ਫੈਸਲਾ ਹੈ arvind kejriwal ਦਾ।
ਜੀ। ਹੂੰ
ਜੇ ਉਹ ਸੁਨੀਤਾ ਕੇਜਰੀਵਾਲ ਨੂੰ ਚੁਣਦੇ ਤਾਂ ਮੁੱਖ ਮੰਤਰੀ ਦੀ ਕੁਰਸੀ ਤਾਂ ਘਰ 'ਚ ਰਹਿ ਜਾਣੀ ਸੀ, ਪਰ ਸਿਆਸੀ ਤੌਰ ਤੇ ਉਹਨਾਂ ਨੂੰ ਨੁਕਸਾਨ ਹੋਣਾ ਸੀ।
ਹੂੰ
ਇਸ ਲਈ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਬਹੁਤ ਸੁਲਝਿਆ ਹੋਇਆ ਲੀਡਰ ਜਾਂ ਵਿਅਕਤੀ ਤਾਂ ਹੈ arvind kejriwal.
ਹੂੰ
ਸੋ ਉਹਦੇ ਵਿੱਚੋਂ ਆਤਿਸ਼ੀ ਦਾ ਜਨਮ ਹੋਇਆ। ਆਤਿਸ਼ੀ ਉਹੀ ਨਹੀਂ ਚੁਣ ਹੋ ਗਈ ਬਿਲਕੁਲ ਤੁਹਾਡਾ ਸਵਾਲ ਦਰੁਸਤ ਹੈ ਕਿ ਆਤਿਸ਼ੀ ਹੀ ਕਿਉਂ?
ਜੀ। ਜੀ।
ਗੋਪਾਲ ਰਾਏ ਵੀ ਦਮ ਰੱਖਦੇ ਸੀ, ਰਾਘਵ ਚੱਢਾ ਵੀ ਲਾਈਨ 'ਚ ਖੜੇ ਨਜ਼ਰ ਆ ਰਹੇ ਸੀ, ਸੰਦੀਪ ਪਾਠਕ ਵੀ ਆਪਣੇ ਕੰਨੀ ਸੋਚਦੇ ਸੀ, ਹੈ ਨਾ, ਮਨੀਸ਼ ਸਿਸੋਦੀਆ, ਸੰਜੇ ਸਿੰਘ ਦਾ ਨਾਂ ਹੀ ਕੱਟਤਾ ਕੇਜਰੀਵਾਲ ਨੇ, ਸੁਨੀਤਾ ਕੇਜਰੀਵਾਲ ਨੇ ਵੀ ਆਪਣੀ ਅਲਮਾਰੀ ਦੇ ਵਿੱਚੋਂ ਕੁਝ ਨਵੇਂ ਸੂਟ ਫਰੋਲੇ ਹੋਣੇ ਕਿ ਸ਼ਾਇਦ ਮੇਰਾ ਨੰਬਰ ਲੱਗ ਜਾਵੇ, ਹੈ ਨਾ।
ਜੀ
ਪਰ ਅਚਾਨਕ ਆਤਿਸ਼ੀ ਦੀ ਵਾਰੀ ਆਉਂਦੀ ਹੈ।
ਹੂੰ
ਆਤਿਸ਼ੀ ਹੀ ਕਿਉਂ? ਵਿਜੇ ਜੀ, ਜਦੋਂ arvind kejriwal ਦੀ ਗ੍ਰਿਫਤਾਰੀ ਹੁੰਦੀ ਆ ਤਾਂ ਪਾਰਟੀ ਨੂੰ ਸੰਭਾਲਣ ਵਾਲੀ ਆਤਿਸ਼ੀ ਹੁੰਦੀ ਆ।
ਹੂੰ
ਕੋਈ ਅੱਖ ਦਾ ਇਲਾਜ ਕਰਾਉਣ ਤੇ ਕੋਈ ਕਿਸੇ ਹੋਰ ਬਹਾਨੇ ਚੁੱਪ ਰਹਿ ਜਾਂਦਾ, ਰਾਘਵ ਚੱਢੇ ਵਰਗੇ ਤਾਂ ਲੱਭਦੇ ਹੀ ਨਹੀਂ
ਜੀ।
ਸੋ ਇਸ ਲਈ ਆਤਿਸ਼ੀ ਪਾਰਟੀ ਪਲੇਟਫਾਰਮ ਤੇ, ਬੇਸ਼ੱਕ ਗੋਪਾਲ ਰਾਏ ਹੋਰੀ ਨਾਲ ਨਜ਼ਰ ਆਏ, ਕੁਝ ਹੋਰ ਲੀਡਰ ਨਾਲ ਨਜ਼ਰ ਆਏ, ਪਰ ਆਤਿਸ਼ੀ ਧਿਰ ਬਣ ਕੇ ਲੜੀ।
ਹੂੰ
ਆਤਿਸ਼ੀ ਨੇ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਤੋਂ ਬਾਅਦ ਛੇ ਛੇ ਮੰਤਰਾਲੇ ਸੰਭਾਲੇ ਇਸ ਲਈ ਕੇਜਰੀਵਾਲ ਦੇ ਜਾਣ ਤੋਂ ਬਾਅਦ ਲਗਭਗ ਸਰਕਾਰ ਵੀ ਸੰਭਾਲੀ।
ਜੀ। ਹੂੰ
ਸੋ ਸਰਕਾਰ ਵੀ ਉਹ ਚਲਾ ਰਹੀ ਸੀ ਤੇ ਪਾਰਟੀ ਵੀ ਉਹ ਸੰਭਾਲ ਰਹੀ ਸੀ, ਇਸ ਲਈ ਆਤਿਸ਼ੀ ਚੁਣੀ। ਆਤਿਸ਼ੀ ਦੇ ਚੁਣੇ ਜਾਣ ਦਾ ਇਹ ਵੀ ਪਹਿਲੂ ਹੈ ਕਿ ਆਤਿਸ਼ੀ ਇੱਕ ਉਹ ਲੀਡਰ ਹੈ ਜਿਹੜੀ ਕੇਜਰੀਵਾਲ ਦੀ ਵੀ ਭਰੋਸੇਯੋਗ ਹੈ ਤੇ ਮਨੀਸ਼ ਸਿਸੋਦੀਆ ਦੀ ਵੀ ਭਰੋਸੇਯੋਗ ਹੈ, ਦੋਵਾਂ ਦੇ ਵਿਸ਼ਵਾਸ ਪਾਤਰ ਹੈ, ਹੈ ਨਾ।
ਹੂੰ
ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਪਾਰਟੀ ਤੇ ਮਜ਼ਬੂਤੀ ਨਾਲ ਕੰਮ ਕਰਨਾ ਇਹ ਵੀ, ਤੇ ਛੇ ਮੰਤਰਾਲਿਆਂ ਦੇ ਆਪਾਂ ਹਵਾਲਾ ਦੇ ਰਹੇ ਹਾਂ। ਦੋ ਹਜ਼ਾਰ ਤੇਰਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਚੋਣ ਮੈਨੀਫੈਸਟੋ ਨੂੰ ਅੰਤਮ ਰੂਪ ਦੇਣ ਦੇ ਵਿੱਚ ਵੀ ਆਤਿਸ਼ੀ ਦਾ ਰੋਲ ਸੀ।
ਜੀ
ਇਸ ਲਈ ਇਹ ਵੀ ਲੱਗਦਾ ਕਿ ਸਰਕਾਰ ਆਉਣ ਦੇ ਵਿੱਚ ਵੀ ਉਹਦੀ ਭੂਮਿਕਾ ਹੈਗੀ ਆ।
ਹੂੰ
ਤੇ ਸਭ ਤੋਂ ਬੜਾ ਪਹਿਲੂ ਸਵਾਤੀ ਮਾਲੀਵਾਲ ਮਾਮਲੇ 'ਚ ਔਰਤਾਂ ਦੇ ਪ੍ਰਤੀ ਵਿਵਹਾਰ ਨੂੰ ਲੈ ਕੇ ਜੋ ਉਂਗਲ ਉੱਠੀ ਸੀ ਕੇਜਰੀਵਾਲ ਸਰਕਾਰ ਤੇ, ਉਹਦਾ ਦਾਗ ਧੋਣ ਲਈ ਵੀ ਇਹਨਾਂ ਨੂੰ ਲੱਗਿਆ ਕਿ ਆਤਿਸ਼ੀ ਵਰਗਾ ਚਿਹਰਾ ਹੋ ਸਕਦਾ। ਸੋ ਦਿੱਲੀ ਦੀ ਪੜ੍ਹੀ ਹੋਈ ਹੈ, ਦਿੱਲੀ ਦੀ ਜਨਮੀ ਹੋਈ ਹੈ, ਹੈ ਨਾ, ਇਤਿਹਾਸ 'ਚ ਮਾਸਟਰ ਹੈ, ਆਕਸਫੋਰਡ ਯੂਨੀਵਰਸਿਟੀ ਦੀ ਵਿਦਿਆਰਥਣ ਹੈ, ਹੈਂ, ਦੋ ਹਜ਼ਾਰ ਤੇਰਾਂ 'ਚ ਆਮ ਆਦਮੀ ਪਾਰਟੀ ਜੁਆਇਨ ਕਰਦੀ ਹੈ, ਮਨੀਸ਼ ਸਿਸੋਦੀਆ ਦੇ ਸਲਾਹਕਾਰ ਵਜੋਂ, ਐਡਵਾਈਜ਼ਰ ਵਜੋਂ ਕੰਮ ਕਰਦੀ ਹੈ ਤੇ ਦੋ ਹਜ਼ਾਰ ਵੀਹ 'ਚ ਕਾਲਕਾ ਜੀ ਵਿਧਾਨ ਸਭਾ ਸੀਟ ਤੋਂ ਐਮ ਐਲ ਏ ਬਣ ਕੇ ਆਉਂਦੀ ਹੈ ਤੇ ਫਿਰ ਆਮ ਆਦਮੀ ਪਾਰਟੀ ਦੀ ਗੋਆ ਦੀ ਯੂਨਿਟ ਦੀ ਇੰਚਾਰਜ ਵੀ ਰਹਿੰਦੀ ਹੈ। ਦੋ ਹਜ਼ਾਰ ਤੇਈ 'ਚ ਸਿਸੋਦੀਆ ਗ੍ਰਿਫਤਾਰੀ ਤੋਂ ਬਾਅਦ ਕੈਬਨਿਟ ਮੰਤਰੀ ਬਣਦੀ ਹੈ ਤੇ ਇੱਕ ਨਹੀਂ ਦੋ ਨਹੀਂ ਛੇ ਛੇ ਮੰਤਰਾਲੇ ਸੰਭਾਲਦੀ ਹੈ। ਇਹ ਇਸ ਲਈ ਆਤਿਸ਼ੀ ਚੁਣੀ ਹੈ ਜੀ ਕੇਜਰੀਵਾਲ ਹੋਰਾਂ ਨੇ।
ਹੂੰ
ਇੱਕ ਤਾਂ ਉਹਨੇ ਚੁਣਦਿਆਂ ਹੀ ਉਹਦਾ ਪ੍ਰਗਟਾਵਾ ਦਿੱਤਾ ਕਿ ਮੈਨੂੰ ਕਿਉਂ ਚੁਣਿਆ।
ਜੀ।
ਚੁਣਦਿਆਂ ਹੀ ਕਹਿੰਦੀ ਮੇਰੇ ਲਈ ਹਾਰ ਲੈ ਕੇ ਨਾ ਆਇਓ, ਮੇਰੇ ਲਈ ਗੁਲਦਸਤੇ ਲੈ ਕੇ ਨਾ ਆਇਓ, ਮੈਨੂੰ ਵਧਾਈ ਦੇਣ ਨਾ ਆਇਓ, ਸਾਡੇ ਲਈ ਤਾਂ ਅਫਸੋਸ ਦਾ ਦਿਨ ਹੈ ਕਿ ਸਾਡੇ ਹਰਮਨ ਪਿਆਰੇ ਲੀਡਰ ਕੇਜਰੀਵਾਲ ਜੀ ਨੇ ਅਸਤੀਫਾ ਦੇ ਦਿੱਤਾ। ਉਹ ਕਹਿੰਦੀ ਮੈਂ ਤਾਂ ਉਨੇ ਦੇਰ ਲਈ ਹਾਂ ਜਿੰਨੀ ਦੇਰ ਨਵੀਂ ਚੋਣ ਹੋ ਕੇ ਕੇਜਰੀਵਾਲ ਦੁਬਾਰਾ ਨਹੀਂ ਚੁਣੇ ਜਾਂਦੇ, ਕੇਜਰੀਵਾਲ ਮੁੱਖ ਮੰਤਰੀ ਹੈ।
ਹੂੰ
ਇਸ ਲਈ ਜਿਹੜੇ ਕੰਮ ਲਈ ਚੁਣਿਆ ਉਹਨੇ ਇਸ਼ਾਰਾ ਕਰਤਾ। ਪਰ ਦਿੱਲੀ ਦੇ ਇਤਿਹਾਸ ਦੇ ਵਿੱਚ ਅੱਜ ਨਵਾਂ ਦਿਨ ਸੀ।
ਜੀ।
arvind kejriwal ਨੇ ਅਸਤੀਫਾ ਦਿੱਤਾ ਤੇ ਆਤਿਸ਼ੀ ਦਾ ਨਾਂ ਪੇਸ਼ ਕਰ ਦਿੱਤਾ ਤੇ ਐਲਾਨ ਵੀ ਹੋ ਗਿਆ, ਵਿਧਾਇਕ ਦਲ ਨੇ ਆਪਣਾ ਲੀਡਰ ਵੀ ਇਹਨਾਂ ਨੂੰ ਚੁਣ ਲਿਆ। ਸੋ ਦਿੱਲੀ ਦੇ ਵਿੱਚ ਤੀਜੀ ਮਹਿਲਾ ਮੁੱਖ ਮੰਤਰੀ ਬਣਨ ਵਾਲੀ ਆਤਿਸ਼ੀ ਹੈ।
ਹੂੰ ਹੂੰ
ਸੁਸ਼ਮਾ ਸਵਰਾਜ ਬਵੰਜਾ ਦਿਨ ਦੀ ਦਿੱਲੀ ਦੀ ਮੁੱਖ ਮੰਤਰੀ ਰਹੀ ਆ, ਬਾਰਾਂ ਅਕਤੂਬਰ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਤਿੰਨ ਦਸੰਬਰ ਉੱਨੀ ਸੌ ਅਠਾਨਵੇਂ ਤੱਕ, ਤੇ ਤਿੰਨ ਦਸੰਬਰ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਫਿਰ ਅਠਾਈ ਦਸੰਬਰ ਵੀਹ ਸੌ ਤੇਰਾਂ ਤੱਕ ਸ਼ੀਲਾ ਦੀਕਸ਼ਤ ਤਿੰਨ ਵਾਰ ਪੰਦਰਾਂ ਸਾਲ ਪੱਚੀ ਦਿਨ ਦਿੱਲੀ ਦੀ ਮੁੱਖ ਮੰਤਰੀ ਰਹੀ ਹੈ।
ਜੀ। ਜੀ
ਤੇ ਉਹ ਤੋਂ ਬਾਅਦ ਸਤਾਰਾਂ ਸਤੰਬਰ ਤੋਂ ਅੱਜ ਆਤਿਸ਼ੀ ਦੇ ਦਿਨ ਸ਼ੁਰੂ ਹੁੰਦੇ ਨੇ। ਉਹ ਤਿੰਨ ਮਹੀਨੇ ਰਹੇ, ਪੰਜ ਮਹੀਨੇ ਰਹੇ, ਸਾਢੇ ਪੰਜ ਮਹੀਨੇ ਰਹੇ, ਜਾਂ ਅਗਲੀ ਵਾਰ ਕੀ ਹੁੰਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਬੇਸ਼ੱਕ ਕੇਜਰੀਵਾਲ ਨੇ ਬੜਾ ਵੱਡਾ ਫੈਸਲਾ ਲਿਆ, ਪਰ ਅਜੇ ਵੀ ਧੁੜਕੂ ਹੋਊਗਾ ਕਿਤੇ ਮਾਂਝੀ ਵਾਲੀ ਨਾ ਹੋ ਜਾਵੇ, ਕਿਤੇ ਜੋ ਨਤੀਸ਼ ਨਾਲ ਹੋਇਆ ਝਾਰਖੰਡ 'ਚ, ਸ਼ਿਬੂ ਸੋਰੇਨ ਨਾਲ, ਕਿਤੇ ਉਹ ਮੇਰੇ ਨਾਲ ਹੋ ਜਾਵੇ, ਇਹ ਫਿਕਰ ਤਾਂ ਹੋਊਗਾ।
ਜੀ। ਦੀਪਕ ਜੀ, ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਟੋਟਲ ਨੱਬੇ ਸੀਟਾਂ ਨੇ ਅਸੈਂਬਲੀ ਦੀਆਂ, ਨੱਬੇ ਦੇ ਵਿੱਚੋਂ ਸਤਾਈ ਸੀਟਾਂ ਇਹੋ ਜਿਹੀਆਂ ਨੇ ਜਿਹੜੀਆਂ ਹਰਿਆਣੇ ਦੀਆਂ ਪੰਜਾਬ ਦੇ ਬਾਰਡਰ ਦੇ ਨਾਲ ਨਾਲ ਲੱਗਦੀਆਂ ਨੇ, ਪੰਜਾਬ ਦੇ ਜਿਹੜੇ ਨੇੜੇ ਨੇ ਜਿਹੜੇ ਹਲਕੇ। ਸੋ ਕੀ ਇਹ ਹੁਣ ਗੱਲ ਸਪਸ਼ਟ ਹੋ ਚੁੱਕੀ ਹੈ ਜਾਂ ਕੱਲ੍ਹ ਕਹਿ ਲਓ ਵੀ ਇਹਨੂੰ ਕਾਫੀ ਹੱਦ ਤੱਕ ਮੰਨਿਆ ਜਾ ਸਕਦਾ ਵੀ ਆਮ ਆਦਮੀ ਪਾਰਟੀ ਦੀ ਹਰਿਆਣੇ ਦੇ ਵਿੱਚ ਜਿਹੜੀ ਨਜ਼ਰ ਆ ਉਹਨਾਂ ਨੱਬੇ ਦੇ ਵਿੱਚੋਂ ਖਾਸ ਤੌਰ ਤੇ ਉਹਨਾਂ ਸਤਾਈ ਸੀਟਾਂ ਵੱਲ ਜ਼ਿਆਦਾ ਹੈ ਜਿਹੜੀ ਕਿ ਜਿਹੜੇ ਹਲਕੇ ਪੰਜਾਬ ਦੇ ਨਾਲ ਲੱਗਦੇ ਨੇ? ਇਹਦੇ ਬਾਰੇ ਕੀ ਦੱਸ ਸਕਦੇ ਹੋ ਜੀ?
ਬਿਲਕੁਲ ਜੀ, ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਹਰਿਆਣਾ 'ਚ ਹੁਣ ਚੋਣ ਪਿੜ ਪੂਰੀ ਤਰ੍ਹਾਂ ਭਖ ਗਿਆ, ਸਾਰੀਆਂ ਪਾਰਟੀਆਂ ਆਪਣੀ ਜੱਦੋ-ਜਹਿਦ 'ਚ ਨੇ। ਆਮ ਆਦਮੀ ਪਾਰਟੀ ਹੁਣ ਦਿੱਲੀ ਵਾਲੇ ਮਸਲੇ 'ਚੋਂ ਇੱਕ ਦੋ ਦਿਨਾਂ 'ਚ ਨਿਕਲ ਕੇ ਪੂਰੀ ਤਰ੍ਹਾਂ ਪ੍ਰਚਾਰ ਮੁਹਿੰਮ 'ਚ ਆਉਣਾ ਚਾਹੇਗੀ।
ਹੂੰ ਹੂੰ
ਕੇਜਰੀਵਾਲ ਨੂੰ ਲੱਗੇਗਾ ਕਿ ਹਾਂ ਮੈਂ ਹੁਣ ਮੁੱਖ ਮੰਤਰੀ ਦੇ ਜਿਹੜੇ ਕੰਮ ਕਰਨੇ ਨੇ ਉਹ ਮੈਂ ਫੂਕ ਆਤਿਸ਼ੀ ਦੇ ਕੰਨ 'ਚ ਮਾਰਤੀ, ਹੁਣ ਉਹ ਕੰਮ ਤੁਰ ਪਏਗਾ।
ਜੀ
ਇਸ ਲਈ ਉਹ ਚੋਣ ਪ੍ਰਚਾਰ ਪਿੜ 'ਚ ਪੂਰੀ ਤਰ੍ਹਾਂ ਰੈਲੀਆਂ ਕਰਦੇ ਨਜ਼ਰ ਆਉਣਗੇ, ਤੁਹਾਨੂੰ ਰੋਡ ਸ਼ੋਅ ਕਰਦੇ ਨਜ਼ਰ ਆਉਣਗੇ। ਔਰ ਕੇਜਰੀਵਾਲ ਹੋਰਾਂ ਦੀ ਦਿੱਲੀ ਟੀਮ ਦੀ ਜ਼ਿੰਮੇਵਾਰੀ ਹੈ ਦਿੱਲੀ ਦੇ ਨਾਲ ਜਿਹੜਾ ਹਰਿਆਣੇ ਦੀ ਬੈਲਟ ਲੱਗਦੀ ਹੈ ਕਿ ਤੁਸੀਂ ਉਧਰ ਫੋਕਸ ਕਰਨਾ ਕਿ ਦਿੱਲੀ ਵਾਲੀ ਸਰਕਾਰ ਦਾ ਅਸਰ ਹਰਿਆਣੇ ਤੇ ਜਿਹੜਾ ਪੈ ਸਕਦਾ।
ਜੀ
ਬਹੁ ਗਿਣਤੀ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਖੇਤਰ ਨੇ ਬਿਲਕੁਲ ਹੈ ਨਾ ਦਿੱਲੀ ਦੇ ਬਾਰਡਰ ਤੇ, ਉੱਥੋਂ ਜਿਹੜੇ ਲੋਕ ਕੰਮ ਕਰਨ ਲਈ ਜਾਂਦੇ ਨੇ ਉਹਨਾਂ ਨੂੰ ਦਿੱਲੀ ਦਾ ਅਸਰ ਦਿਖਾ ਕੇ ਆਪਾਂ ਵੋਟਾਂ ਤੇ ਲਈ। ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਜਿਹੜੀ ਪੰਜਾਬ ਦੇ ਨਾਲ ਲੱਗਦੀ ਸਰਹੱਦ ਦੇ ਉੱਤੇ ਵਿਧਾਨ ਸਭਾ ਹਲਕੇ ਆਉਂਦੇ ਹਰਿਆਣਾ ਦੇ, ਉੱਥੇ ਤੁਸੀਂ ਜ਼ੋਰ ਅਜ਼ਮਾਇਸ਼ ਕਰਨੀ ਹੈ।
ਜੀ।
ਪੰਦਰਾਂ ਮੰਤਰੀਆਂ ਦੀ ਪੱਕੀ ਡਿਊਟੀ ਲਾ ਦਿੱਤੀ ਹੈ ਇਹਨਾਂ ਪੱਚੀ ਤੋਂ ਸਤਾਈ ਵਿਧਾਨ ਸਭਾ ਹਲਕਿਆਂ 'ਚ, ਜਿਹੜੇ ਬਿਲਕੁਲ ਪੰਜਾਬ ਦੀ ਸਰਹੱਦ ਦੇ ਨਾਲ ਲੱਗਦੇ।
ਜੀ।
ਔਰ ਇਹ ਉਹ ਹਲਕੇ ਹੈ ਵਿਜੇ ਜੀ ਜਿੱਥੇ ਬਹੁਗਿਣਤੀ ਸਿੱਖ ਭਾਈਚਾਰਾ ਵੱਸਦਾ, ਬਹੁਗਿਣਤੀ ਪੰਜਾਬੀ ਭਾਈਚਾਰਾ ਵੱਸਦਾ, ਬਹੁਗਿਣਤੀ ਸਿੱਖ ਉਹ ਪਰਿਵਾਰ ਜਿਹੜੇ ਖੇਤੀ ਨਾਲ ਸੰਬੰਧਿਤ ਨੇ ਉਹ ਵੱਸਦੇ ਨੇ।
ਹੂੰ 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 ਹੂੰ
ਸੋ ਇਸ ਲਈ ਪੂਰਾ ਫੋਕਸ ਉਹਨਾਂ ਦੇ ਉੱਤੇ ਹੈ, ਜਿਨ੍ਹਾਂ ਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਪਿਹੋਵਾ ਖੂਬ ਚਰਚਾ 'ਚ ਰਿਹਾ ਹੈ, ਬੇਸ਼ੱਕ ਗੱਠਜੋੜ ਨਹੀਂ ਹੋਇਆ, ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਸਹੁਰਿਆਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੀ ਪਤਨੀ ਹੋਰਾਂ ਦਾ ਨਾਮ ਜਿਹੜਾ ਚਰਚਾ ਸੀ ਉਹ ਸਾਹਮਣੇ ਨਹੀਂ ਆਇਆ, ਪਰ ਕੇਜਰੀਵਾਲ ਇੱਥੇ ਜਾ ਕੇ ਰੈਲੀਆਂ ਕਰਦੇ ਰਹੇ ਨੇ ਔਰ ਕਹਿੰਦੇ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਸਹੁਰਿਆਂ ਦਾ ਪਿੰਡ ਹੈ, ਇਸ ਲਈ ਪਿਹੋਵਾ ਸੀਟ ਉਹਦੇ ਵਿੱਚ ਆਉਂਦੀ ਹੈ।
ਜੀ। ਹੂੰ ਹੂੰ
ਅੰਬਾਲੇ ਦੀਆਂ ਦੋਨੇ ਸੀਟਾਂ ਉਹਦੇ ਵਿੱਚ ਆਉਂਦੀ ਹੈ, ਅੰਬਾਲਾ ਸਿਟੀ ਵੀ, ਅੰਬਾਲਾ ਕੈਂਟ ਵੀ। ਇਸੇ ਤਰ੍ਹਾਂ ਮਤਲਬ ਜੇਕਰ ਆਪਾਂ ਗੱਲ ਕਰੀਏ ਤਾਂ ਅੰਬਾਲਾ ਤੋਂ ਬਾਅਦ ਕਾਲਕਾ ਇਹਦੇ ਵਿੱਚ ਆਉਂਦਾ ਹੈ, ਇਹ 'ਚ ਪੰਚਕੂਲਾ ਆਉਂਦਾ ਹੈ, ਟੋਹਾਣਾ ਆਉਂਦਾ ਹੈ, ਰਤੀਆ ਆਉਂਦਾ ਹੈ, ਸ਼ਾਹਬਾਦ ਆਉਂਦਾ ਹੈ, ਥਾਨੇਸਰ ਆਉਂਦਾ ਹੈ, ਪਿਹੋਵਾ ਆਉਂਦਾ ਹੈ, ਕੈਥਲ ਆਉਂਦਾ ਹੈ, ਇਸੇ ਤਰ੍ਹਾਂ ਮਤਲਬ ਕਰਨਾਲ ਹੈਗਾ। ਅਜਿਹੀਆਂ ਪੱਚੀ ਤੋਂ ਸਤਾਈ ਸੀਟਾਂ ਬਣਦੀਆਂ ਨੇ ਜਿੱਥੇ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਸਿੱਖ ਪਰਿਵਾਰਾਂ ਨਾਲ ਸੰਬੰਧਿਤ ਕਿਸਾਨੀ ਭਾਈਚਾਰਾ ਵੱਸਦਾ ਤੇ ਉਹਨਾਂ ਤੇ ਨਜ਼ਰ ਹੈ।
ਹੂੰ ਹੂੰ
ਸੋ ਇਸ ਲਈ ਆਮ ਆਦਮੀ ਪਾਰਟੀ ਦੀ ਇਸ ਜਦੋਜਹਿਦ ਦੇ ਵਿੱਚੋਂ ਕਾਂਗਰਸ ਦਾ ਫਿਕਰ ਹੈਗਾ ਹੀ ਹੈਗਾ ਕਿ ਸਾਡੀ ਵੋਟਾਂ ਤੇ ਘਾਟ ਨਾ ਹੋ ਜਾਵੇ, ਪਰ ਹੁਣ ਲਗਭਗ ਭਾਜਪਾ ਵੀ ਇੱਕ ਸਹਿਮ ਦੇ ਵਿੱਚ ਹੈ।
ਹੂੰ ਹੂੰ ਜੀ।
ਭਾਜਪਾ ਦਾ ਸਹਿਮ ਦਾ ਕਾਰਨ ਇਹ ਹੈ ਕਿ ਕਿਤੇ ਤੁਹਾਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਜੇ ਇਕੱਲਿਆਂ ਲੜੂਗੀ ਤਾਂ ਸਾਡੇ ਐਂਟੀ ਵਾਲੀਆਂ ਵੋਟਾਂ ਹਥਿਆਊਗੀ, ਪਰ ਹੁਣ ਉਹਨਾਂ ਨੂੰ ਲੱਗਦਾ ਕਿ ਜੇ ਜਾਟ ਵੋਟ, ਕਿਸਾਨੀ ਵਾਲੀ ਵੋਟ ਸਾਨੂੰ ਪੈਣੀਓ ਨਹੀਂ, ਉਹ ਉੱਧਰ ਪੈ ਰਹੀ ਆ, ਤੇ ਪਰ ਜਿਹੜੀ ਵੋਟ ਦੇ ਸਹਾਰੇ ਅਸੀਂ ਦਮ ਭਰਦੇ ਹਾਂ, ਜੇ ਕੇਜਰੀਵਾਲ ਉਹਨਾਂ ਵੋਟਾਂ 'ਚ ਕੋਈ ਕਾਟ ਕਰ ਗਿਆ ਫਿਰ ਨੁਕਸਾਨ ਭਾਜਪਾ ਨੂੰ।
ਹੂੰ ਜੀ।
ਮਤਲਬ ਪੰਜਾਬ ਦੇ ਵਿੱਚ ਪੀਪੀਪੀ ਆਈ, ਮਨਪ੍ਰੀਤ ਬਾਦਲ ਚੋਣ ਲੜਨ ਆਏ ਤੇ ਕਾਂਗਰਸ ਬਾਗੋ ਬਾਗ ਕੇ ਲੈ ਵੀ ਸਾਨੂੰ ਫਾਇਦਾ ਦੇ ਜੂ ਤੇ ਅਕਾਲੀਆਂ ਨੂੰ ਫਿਕਰ, ਪਰ ਹੋ ਗਿਆ ਉਲਟਾ, ਅਕਾਲੀ ਸਰਕਾਰ ਬਣਾ ਕੇ ਤੇ ਕਾਂਗਰਸ ਰਹਿ ਗਈ ਪੀਪੀ ਮਨਪ੍ਰੀਤ ਬਾਦਲ ਦੇ ਆਉਣ ਤੇ।
ਹੂੰ
ਇਸ ਲਈ ਉਹ ਫਿਕਰ ਹੁਣ ਭਾਜਪਾ ਨੂੰ ਪਿਆ ਕਿ ਕਿਤੇ ਅਸੀਂ ਫਾਇਦਾ ਸੋਚਦੇ ਹਾਂ ਕੇਜਰੀਵਾਲ ਦੇ ਆਉਣ ਦਾ, ਆਪ ਦੇ ਆਉਣ ਦਾ, ਕਿਤੇ ਨੁਕਸਾਨ ਨਾ ਹੋ ਜਾਵੇ। ਪਰ ਪੰਜਾਬ ਦੇ ਪੰਦਰਾਂ ਮੰਤਰੀ ਤੇ ਬਾਕੀ ਸਾਰੇ ਐਮਐਲਏ ਲਗਭਗ ਇਹਨਾਂ ਸਤਾਈ ਸੀਟਾਂ ਦੇ ਹਵਾਲੇ ਨਾਲ ਦਮਖਮ ਨਾਲ ਝੌਂਕੇ ਨੇ ਕਿ ਇਹ ਸੀਟਾਂ ਕਢਾਉਣੀਆਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਮੁਫਤ ਬਿਜਲੀ ਵਾਲਾ ਫਾਰਮੂਲਾ ਤੇ ਹੋਰ ਦਾਅਵੇ ਵਾਅਦਿਆਂ ਨਾਲ ਕਿੰਨਾ ਕੁ ਅਸਰ ਜਾਂਦਾ ਇਹ ਅੱਠ ਤਰੀਕ ਨੂੰ ਪਤਾ ਲੱਗ ਜੂਗਾ ਜੀ।
ਹੂੰ ਦੀਪਕ ਜੀ, ਫਾਈਨਲੀ ਜਿਹੜੀ ਖੇਤੀਬਾੜੀ ਦੀ ਨਵੀਂ ਨੀਤੀ ਸਰਕਾਰ ਵੱਲੋਂ ਤਿਆਰ ਕੀਤੀ ਜਾ ਰਹੀ ਸੀ ਪੰਜਾਬ ਦੇ ਵਿੱਚ, ਐਗਰੀਕਲਚਰ ਪਾਲਿਸੀ, ਉਹਦਾ ਖਰੜਾ ਹੁਣ ਕਿਸਾਨ ਜਥੇਬੰਦੀਆਂ ਦੇ ਹਵਾਲੇ ਕਰ ਦਿੱਤਾ ਗਿਆ ਜੀ। ਬੀਤੇ ਦਿਨੀ ਖੇਤੀਬਾੜੀ ਮੰਤਰੀ ਜਦੋਂ ਗੁਰਮੀਤ ਸਿੰਘ ਖੁੱਡੀਆਂ ਇੱਥੇ ਕੈਨੇਡਾ ਦੀ ਫੇਰੀ ਤੇ ਆਏ ਸੀ, ਉਹਨਾਂ ਨਾਲ ਗੱਲਬਾਤ ਵੀ ਹੋਈ ਸੀ। ਉਹਨੂੰ ਅਸੀਂ ਪੁੱਛਿਆ ਸੀ ਵੀ ਇਸ ਐਗਰੀਕਲਚਰ ਪਾਲਿਸੀ ਦਾ ਕੀ ਬਣ ਰਿਹਾ, ਉਹਨੇ ਕਿਹਾ ਸੀ ਵੀ ਕੰਮ ਚੱਲਦਾ ਪਿਆ, ਤੇ ਕੰਮ ਚੱਲਦੇ ਨੂੰ ਵੀ ਚਿਰ ਬੜਾ ਹੋ ਗਿਆ ਸੀ। ਸੋ ਅਜੇ ਵੀ ਖਰੜਾ ਜਥੇਬੰਦੀਆਂ ਦੇ ਹਵਾਲੇ ਕੀਤਾ ਗਿਆ, ਇਹ ਲਾਗੂ ਕਦ ਤੱਕ ਹੋ ਸਕੇਗੀ ਨੀਤੀ, ਉਹਦੀ ਟਾਈਮਲਾਈਨ ਕੋਈ ਸਪਸ਼ਟ ਹੈ ਜੀ?
ਦੇਖੋ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਲਗਾਤਾਰ ਮੰਗ ਕਰ ਰਹੀਆਂ ਸੀ ਕਿ ਪੰਜਾਬ ਦੀ ਆਪਣੀ ਖੇਤੀ ਨੀਤੀ ਹੋਵੇ, ਖੇਤੀ ਸੂਬਾਈ ਵਿਸ਼ਾ ਹੈ, ਤੇ ਮੁੱਖ ਮੰਤਰੀ ਭਗਵੰਤ ਮਾਨ ਇਸ ਮਸਲੇ ਤੇ ਰਾਜਨੀਤਿਕ ਮੰਚਾਂ ਤੋਂ ਵੀ ਗੱਲ ਕਰਦੇ ਰਹੇ ਨੇ।
ਹੂੰ
ਸੋ ਪਿਛਲੇ ਦਿਨੀ ਜਦੋਂ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਚੱਲ ਰਿਹਾ ਸੀ, ਤਦ ਉਗਰਾਹਾਂ ਹੋਰਾਂ ਦੀ ਜਥੇਬੰਦੀ ਆਈ ਵੀ ਸੀ ਇੱਥੇ ਧਰਨਾ ਲਾਉਣ, ਤੇ ਉਹ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨਾਲ ਚਾਹ ਦਾ ਕੱਪ ਸਾਂਝਾ ਕਰਕੇ ਇਸੇ ਨਾਲ ਕਿ ਤੀਹ ਸਤੰਬਰ ਤੱਕ ਖਰੜਾ ਆ ਜਾਣਾ ਜੀ, ਸਾਰੇ ਮਸਲੇ ਉਹ ਹੱਲ ਹੋ ਜਾਣੇ, ਉਹ ਚਲੇ ਗਈ।
ਹੂੰ
ਤਦ ਕਈਆਂ ਸਵਾਲ ਵੀ ਖੜਾ ਕੀਤਾ ਸੀ ਕਿ ਫਿਕਸ ਮੈਚ ਹੀ ਸੀਗਾ ਇਹ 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 ਪ੍ਰਚਾਰ ਹੀ ਕਰਾਉਣਾ ਸੀਗਾ ਖੇਤੀ ਨੀਤੀ ਦਾ, ਕਹਿੰਦੇ ਇਸ ਤਰ੍ਹਾਂ ਹੋਇਆ।
ਜੀ। ਹੂੰ
ਚਲੋ ਆਖਿਰ ਅੱਜ ਖੇਤੀ ਨੀਤੀ ਦਾ ਖਰੜਾ ਸਾਹਮਣੇ ਵੀ ਆ ਗਿਆ ਔਰ ਕਿਸਾਨ ਜਥੇਬੰਦੀਆਂ ਨੂੰ ਭੇਜਤਾ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਟੀਮ ਨੇ ਦਾਅਵਾ ਵਾਅਦਾ ਕੀਤਾ ਸੀਗਾ ਕਿ ਤੀਹ ਸਤੰਬਰ ਤੱਕ ਇਹ ਸਾਹਮਣੇ ਆ ਜਾਏਗਾ, ਉਹ ਤੋਂ ਬਾਅਦ ਅਸੀਂ ਤੁਹਾਨੂੰ ਭੇਜ ਦਾਂਗੇ। ਇੱਕ ਲੱਖ ਲੋਕਾਂ ਤੋਂ ਵੱਧ ਕਹਿੰਦੇ ਜੀ ਰਾਏ ਨਾਲੇ ਬਣਾਇਆ। ਹੁਣ ਪਤਾ ਨਹੀਂ ਇਹ ਰਾਏ ਉਹੀ ਜੀ ਜਿਹੜੇ ਜਿਹੜੇ ਕਹਿੰਦੇ ਸੀਗੇ ਵੀ ਇੰਨੇ ਲੱਖ ਲੋਕਾਂ ਨੇ ਮੁੱਖ ਮੰਤਰੀ ਦੇ ਉਮੀਦਵਾਰ ਵਜੋਂ ਭਗਵੰਤ ਮਾਨ ਨੂੰ ਚੁਣਿਆ, ਉਹੀ ਫਾਰਮੂਲਾ ਜਾਂ ਸੱਚਮੁੱਚ ਇੱਕ ਲੱਖ ਲੋਕਾਂ ਤੱਕ ਪਹੁੰਚ ਕੀਤੀ ਹੈ, ਇਹ ਤਾਂ ਨਹੀਂ ਪਤਾ।
ਹੂੰ ਹੂੰ ਜੀ।
ਪਰ ਜਿਹੜਾ ਮੁੱਢਲੇ ਰੁਝਾਨ ਜਿਵੇਂ ਆਉਂਦੇ ਹੁੰਦੇ ਆ ਨਾ, ਉਵੇਂ ਜਿਹੜੇ ਇਸ ਖੇਤੀ ਨੀਤੀ ਦੇ ਹਵਾਲੇ ਨਾਲ ਜਿਹੜੇ ਤੱਥ ਉਭਾਰੇ ਜਾ ਰਹੇ ਨੇ, ਉਹਨਾਂ ਨੂੰ ਦੇਖਦੇ ਆ ਤਾਂ ਲੱਗਦਾ ਕਿ ਸਰਕਾਰ ਕੋਈ ਚੰਗਾ ਕਰਨਾ ਲੋਚਦੀ ਹੈ, ਸਰਕਾਰ ਦੀ ਕੁਝ ਇੱਛਾ ਸ਼ਕਤੀ ਹੈਗੀ ਆ।
ਹੂੰ ਹੂੰ ਜੀ ਜੀ
ਉਹਦੇ ਵਿੱਚ ਇਹ ਐਮ ਐਸ ਪੀ ਦਾ ਜ਼ਿਕਰ ਕਰ ਰਹੇ ਨੇ ਕਿ ਵੱਖ-ਵੱਖ ਫਸਲਾਂ ਤੇ ਐਮ ਐਸ ਪੀ ਕਿਵੇਂ ਦਿੱਤੀ ਜਾ ਸਕਦੀ ਹੈ, ਉਹ ਅਸੀਂ ਕੇਂਦਰ ਨਾਲ ਇਸ ਤਜਵੀਜ਼ ਤੇ ਕੰਮ ਕਰਾਂਗੇ।
ਹੂੰ ਹੂੰ
ਇਹਦੇ ਵਿੱਚ ਉਹ ਇਸ ਪਹਿਲੂ ਤੇ ਵੀ ਕਿ ਜਿਹੜੇ ਸੱਠ ਸਾਲ ਤੋਂ ਵੱਧ ਉਮਰ ਵਾਲੇ ਕਿਸਾਨ ਹੋਣਗੇ ਉਹਨਾਂ ਨੂੰ ਪੈਨਸ਼ਨ ਕਿਵੇਂ ਦੇਣੀ ਹੈ, ਇਸ ਵਿੱਚ ਪੰਜ ਏਕੜ ਤੋਂ ਘੱਟ ਵਾਲੇ ਕਿਸਾਨਾਂ ਨੂੰ ਪੈਨਸ਼ਨ ਵਾਲੀ ਯੋਜਨਾ 'ਚ ਕਿਵੇਂ ਲਿਆਉਣਾ, ਇਸ ਤੇ ਫਿਰ ਬਿਨਾਂ ਰਸਾਇਣਾਂ ਤੋਂ, ਬਿਨਾਂ ਖਾਦਾਂ ਤੋਂ, ਬਿਨਾਂ ਜ਼ਹਿਰੀਲੀਆਂ ਛਿੜਕਾਵਾਂ ਤੋਂ ਖੇਤੀ ਕਿਵੇਂ ਕੀਤੀ ਜਾ ਸਕਦੀ ਹੈ। ਫਿਰ ਜੇ ਬਦਲਵੀਂ ਫਸਲ ਤੇ ਜਾਣਾ ਤਾਂ ਐਵਰੇਜ ਹਰੇਕ ਏਕੜ ਚੋਂ ਕਿਸਾਨ ਨੂੰ ਉਨਾ ਹੀ ਲਾਭ ਮਿਲੇ, ਉਹਦੇ ਲਈ ਕੀ ਕਰਨਾ। ਫਿਰ ਕਹਿੰਦੇ ਜੀ ਅਸੀਂ ਏਰੀਆ ਵੰਡ ਰਹੇ ਹਾਂ ਕਿ ਪੰਜਾਬ ਨੂੰ ਇੱਕ ਤਾਂ ਬੀਜ ਹੱਬ ਬਣਾਈਏ ਕਿ ਤਾਂ ਕਿ ਬੀਜ ਬਾਹਰੋਂ ਲਿਆਉਣ ਵਾਲੀ ਕਵਾਇਦ ਚੋਂ ਛੁਟਕਾਰਾ ਮਿਲੇ, ਉਹਦੇ ਤੇ ਕੰਮ ਕਰ ਰਹੇ ਹਾਂ। ਫਿਰ ਕਹਿੰਦੇ ਜੀ ਜਿਵੇਂ ਅਸੀਂ ਤੈਅ ਕਰ ਰਹੇ ਹਾਂ ਕਿ ਦੁਆਬਾ ਖੇਤਰ ਜਿਹੜਾ ਉਹ ਕਣਕ ਤੇ ਝੋਨੇ ਲਈ ਵਧੀਆ ਹੈ, ਲੁਧਿਆਣਾ, ਸੰਗਰੂਰ, ਬਰਨਾਲਾ, ਮੋਗਾ ਇਸ ਇਲਾਕੇ 'ਚ ਇਹ ਹੋ ਜਵੇ, ਹੈ ਨਾ, ਤੇ ਇਸੇ ਤਰ੍ਹਾਂ ਆਲੂ ਦੀ ਖੇਤੀ ਲਈ ਦੁਆਬਾ ਖੇਤਰ 'ਚ ਹੋ ਜਵੇ, ਹੈ, ਤੇ ਬਾਸਮਤੀ ਦੀ ਫਸਲ ਲਈ ਗੁਰਦਾਸਪੁਰ, ਤਰਨਤਾਰਨ, ਹੈ, ਬਟ ਅੰਮ੍ਰਿਤਸਰ, ਪਿਆਜ਼ ਲਈ ਕਹਿੰਦੇ ਬਠਿੰਡਾ, ਮਾਨਸਾ, ਇਹ ਇਸ ਨੂੰ ਅਸੀਂ ਵਿਕਸਿਤ ਕਰਾਂਗੇ। ਸੋ ਇੱਦਾਂ ਦੀ ਤਜਵੀਜ਼ ਤੇ ਵੀ ਕੰਮ ਹੈ। ਸੋ ਇੱਕ ਪਾਸੇ ਐਮ ਐਸ ਪੀ ਦੀ ਗੱਲ, ਦੂਏ ਪਾਸੇ ਪੰਜ ਏਕੜ ਤੱਕ ਵਾਲਿਆਂ ਲਈ ਜਾਂ ਸੱਠ ਸਾਲ ਤੋਂ ਉੱਪਰ ਵਾਲੇ ਕਿਸਾਨਾਂ ਲਈ ਮਤਲਬ ਕਿ ਇਹਦੀ ਗੱਲ ਕਿ ਪੈਨਸ਼ਨ ਲੈ ਕੇ ਆਵਾਂਗੇ।
ਹੂੰ ਹੂੰ
ਫਿਰ ਇੱਕ ਸਕੀਮ ਲਿਆ ਰਹੇ ਹਾਂ ਕਿ ਪਾਣੀ ਬਚਾਓ ਨਗਦ ਰਾਸ਼ੀ ਪਾਓ, ਇਹਦੀ ਸਕੀਮ ਤੇ ਇਹਦੇ ਵਿੱਚ ਤਜਵੀਜ਼ ਹੈਗੀ ਹੈ। ਸੋ ਇਹ ਸਾਰੀਆਂ ਤਜਵੀਜ਼ਾਂ ਆਸ ਪੈਦਾ ਕਰਦੀਆਂ ਕਿ ਕਿਸਾਨੀ ਮਸਲਿਆਂ ਤੇ ਕੰਮ ਕਰਨ ਦੀ ਇੱਛਾ ਸ਼ਕਤੀ ਸਰਕਾਰ ਨੇ ਦਿਖਾਈ ਹੈ।
ਜੀ।
ਪਰ ਇਹਦੇ ਵਿੱਚ ਇੱਕ ਪਹਿਲੂ ਇਹ ਵੀ ਹੈਗਾ ਕਿ ਅਸੀਂ ਆੜ੍ਹਤੀਆਂ ਨੂੰ ਬਾਹਰ ਕਰਾਂਗੇ ਸਿਸਟਮ 'ਚੋਂ।
ਹੂੰ ਹੂੰ
ਇਸ ਪਹਿਲੂ ਤੇ ਇੱਕ ਸ਼ੰਕੇ ਵੀ ਪੈਦਾ ਹੁੰਦੇ ਆ ਕਿ ਆੜ੍ਹਤੀ ਬੇਸ਼ੱਕ ਕਿਸਾਨੀ ਨੂੰ ਲੈ ਕੇ ਕਈ ਵਾਰ ਉਹਨਾਂ ਦੇ ਨਜਾਇਜ਼ ਫਾਇਦੇ ਚੱਕਦੇ ਆ, ਉਹਨਾਂ ਨੂੰ ਧੱਕਾ ਵੀ ਕਰਦੇ ਆ, ਤਲਾਈ 'ਚ ਵੀ ਧੱਕਾ ਕਰਦੇ ਆ, ਆੜ੍ਹਤ 'ਚ ਵੀ ਧੱਕਾ ਕਰਦੇ ਆ ਤੇ ਉਹਨਾਂ ਨੂੰ ਵਿਆਜ ਬੂਜ ਵੀ ਵੱਧ ਲਾਉਂਦੇ ਆ। ਪਰ ਜਦੋਂ ਕੇਂਦਰ ਆਪਣੇ ਉਹ ਲਿਆਇਆ ਸੀਗਾ ਤਿੰਨ ਖੇਤੀ ਕਾਨੂੰਨ ਤੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤਾ ਜਾ ਰਿਹਾ ਸੀ, ਤਦ ਉਹਦੇ ਮੁਕਾਬਲੇ ਕਿਸਾਨ ਜਥੇਬੰਦੀਆਂ ਨੂੰ ਵੀ, ਕਿਸਾਨਾਂ ਨੂੰ ਵੀ ਆੜ੍ਹਤੀ ਚੰਗਾ ਲੱਗਦਾ ਸੀ ਔਰ ਅੱਧੀ ਰਾਤ ਨੂੰ ਬੂਹਾ ਖੜਕਾਉਣ ਵਾਲਾ ਜਿਹੜਾ ਰਿਸ਼ਤਾ ਬਣਿਆ ਉਹ ਅਜੇ ਵੀ ਬਣਿਆ।
ਜੀ। ਜੀ ਜੀ ਜੀ।
ਪਰ ਇੱਥੇ ਇਸ ਤਜਵੀਜ਼ ਤੇ ਸ਼ੰਕਾ ਖੜਾ ਕਿ ਕੀ ਆੜ੍ਹਤੀਆਂ ਨੂੰ ਬਾਹਰ ਕਰਕੇ ਕਿਤੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਫਿਰ ਖੇਤੀ ਕਰਨ ਦੀ ਮਨਸ਼ਾ ਤਾਂ ਨਹੀਂ, ਇਹਦੇ ਵਿੱਚ ਵੀ ਕੋਈ ਲੁਕਵਾਂ ਏਜੰਡਾ ਤਾਂ ਨਹੀਂ।
ਹੂੰ
ਸੋ ਇਸ ਇਸ ਪਹਿਲੂ ਤੇ ਇੱਕ ਫਿਕਰਮੰਦੀ ਖੜੀ ਹੈ ਕਿ ਕੇਂਦਰ ਵਾਲੀ ਨੀਤੀ ਅੱਗੇ ਤਾਂ ਨਹੀਂ ਵਧਾਈ ਜਾ ਰਹੀ ਇਹਦੇ ਅੰਦਰ ਵੀ।
ਜੀ।
ਸੋ ਹੁਣ ਜਥੇਬੰਦੀਆਂ ਨੂੰ ਇਹ ਖਰੜੇ ਭੇਜੇ ਗਏ ਨੇ, ਉਹ ਆਪਣੀ ਸੁਝਾਅ ਦੇਣਗੇ, ਮੰਥਨ ਕਰਨਗੇ, ਪ੍ਰੈਸ ਕਾਨਫਰੰਸ ਕਰਨਗੇ, ਮੀਡੀਆ ਰਾਹੀਂ ਗੱਲ ਬਾਹਰ ਆਏਗੀ। ਸੋ ਮਸਾਲਾ ਦਾ ਦੋ ਤਿੰਨ ਦਿਨ ਸਾਨੂੰ ਇਹਦੇ ਉੱਪਰ ਇੰਤਜ਼ਾਰ ਕਰਨਾ ਚਾਹੀਦਾ। ਇਹਦੇ ਜਿਹੜੇ ਹੁਣ ਉਹ ਮਾਹਿਰਾਂ ਦੇ ਵੱਲੋਂ ਜਿਹੜੇ ਰੁਝਾਨ ਆਉਣਗੇ, ਫਿਰ ਆਪਾਂ ਉਹਦੇ ਉੱਪਰ ਚਰਚਾ ਕਰਾਂਗੇ।
ਜੀ ਬਿਲਕੁਲ। ਦੀਪਕ ਜੀ, ਢਾਈ ਸਾਲ ਦੇ ਵਿੱਚ ਚਾਲੀ ਹਜ਼ਾਰ ਨਸ਼ਾ ਤਸਕਰ ਵੀ ਫੜੇ ਗਏ ਨੇ, ਪਰ ਚਿੱਟਾ ਅਜੇ ਵੀ ਨਹੀਂ ਮੁੱਕਿਆ ਜੀ। ਸਮੱਸਿਆ ਦੀ ਜੜ੍ਹ ਇੰਨੀ ਡੂੰਘੀ ਆ।
ਨਹੀਂ, ਇਹ ਅੰਕੜਿਆਂ ਦੀ ਖੇਡ ਹੈ ਜਨਾਬ ਸਰ।
ਹੂੰ
ਮਤਲਬ ਉਹ ਅੰਮ੍ਰਿਤਪਾਲ ਸਿੰਘ ਦਾ ਭਰਾ ਫੜਨ ਦਾ ਦਾਅਵਾ ਕੀਤਾ ਸੀ ਕਿ ਉਹਦੇ ਕੋਲੋਂ ਜੀ ਕਿੰਨਾ ਚਾਰ ਗ੍ਰਾਮ ਤਿੰਨ ਗ੍ਰਾਮ ਪਤਾ ਨਹੀਂ ਕਿੰਨਾ ਹੈ ਨਾ, ਇਹ ਇਹ ਉਨਤਾਲੀ ਹਜ਼ਾਰ ਚਾਲੀ ਹਜ਼ਾਰਾਂ ਚ ਉਹ ਉਹ ਨਾ ਉਹੋ ਜਿਹੇ ਨਾਮ ਹੀ।
ਹਾਂਜੀ ਹਾਂਜੀ ਜੀ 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 ਹੂੰ
ਸੋ ਇਸ ਲਈ ਕੀ ਸਰਕਾਰ ਦੀ ਇੱਛਾ ਹੀ ਨਹੀਂ? ਅੰਕੜੇ ਜਾਰੀ ਕਰਨ ਦੇ ਨਾਲ ਕੀ ਪੰਜਾਬ 'ਚ ਨਸ਼ਾ ਮੁੱਕ ਜੂਗਾ?
ਜੀ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਪਤਾ ਨਹੀਂਗਾ ਕਿ ਮਸਲਾ ਕਿਵੇਂ ਹੱਲ ਹੋਣਾ। ਢਾਈ ਸਾਲਾਂ ਦੇ ਅੰਕੜੇ ਜਾਰੀ ਕੀਤੇ ਨੇ, ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਇੰਸਪੈਕਟਰ ਜਨਰਲ ਡਾਕਟਰ ਸੁਖਚੈਨ ਸਿੰਘ ਹੋਰਾਂ ਨੇ।
ਹੂੰ ਹੂੰ
ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਢਾਈ ਸਾਲਾਂ 'ਚ ਪੰਜ ਹਜ਼ਾਰ ਅੱਠ ਸੌ ਛਪੰਜਾ, ਲਗਭਗ ਛੇ ਹਜ਼ਾਰ ਅਸੀਂ ਵੱਡੇ ਮਗਰਮੱਛ ਫੜ ਲਏ ਨਸ਼ਾ ਤਸਕਰ ਦੇ, ਤੇ ਕੁੱਲ ਉਨਤਾਲੀ ਹਜ਼ਾਰ ਅੱਠ ਸੌ ਚਾਲੀ, ਮਤਲਬ ਲਗਭਗ ਚਾਲੀ ਹਜ਼ਾਰ ਅਸੀਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਢਾਈ ਸਾਲਾਂ 'ਚ।
ਹੂੰ ਜੀ।
ਚਾਲੀ ਹਜ਼ਾਰ ਨਸ਼ਾ ਤਸਕਰ ਗ੍ਰਿਫਤਾਰ ਕਰ ਲਏ, ਪੱਚੀ ਸੌ ਛਿਆਲੀ ਕਿਲੋ ਹੈਰੋਇਨ ਫੜ ਲਈ ਢਾਈ ਸਾਲਾਂ 'ਚ, ਤਿੰਨ ਸੌ ਚੌਵੀ ਕਰੋੜ ਦੀਆਂ ਛੇ ਸੌ ਦੋ ਜਾਇਦਾਦਾਂ ਜ਼ਬਤ ਕਰ ਲਈਆਂ। ਇਸੇ ਤਰ੍ਹਾਂ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਭੁੱਕੀ ਫੜ ਲਈ ਜੀ, ਆ ਫੀਮ ਫੜ ਲਈ ਜੀ, ਆ ਅਸੀਂ ਮਤਲਬ ਕਹਿੰਦੇ ਜੀ ਚਾਰ ਕਰੋੜ ਤੋਂ ਵੱਧ ਅਸੀਂ ਗੋਲੀਆਂ, ਕੈਪਸੂਲ, ਟੀਕੇ ਫੜ ਲਏ।
ਹੂੰ
ਇੰਨਾ ਕੁਝ ਫੜਨ ਦੇ ਬਾਵਜੂਦ ਵੀ ਪੰਜਾਬ 'ਚ ਹਰ ਰੋਜ਼ ਦੋ ਤੋਂ ਤਿੰਨ ਮੌਤਾਂ, ਇੱਕ ਤੋਂ ਦੋ ਮੌਤਾਂ ਨਸ਼ੇ ਦੀ ਓਵਰਡੋਜ਼ ਕਾਰਨ, ਸਰਿੰਜਾਂ ਲੱਗੇ ਸਣੇ ਹੋਣ, ਤਾਂ ਇਹਦਾ ਮਤਲਬ ਤੁਸੀਂ ਸਿਰਫ ਅੰਕੜਿਆਂ ਨਾਲ ਖੇਡ ਰਹੇ ਹੋ, ਪੰਜਾਬ ਨੂੰ ਮਸਲੇ ਦਾ ਹੱਲ ਨਹੀਂ ਦੇ ਰਹੇ। ਪੁਲਿਸ ਦਾਅਵਾ ਕਰ ਰਹੀ ਹੈ ਬਾਰਾਂ ਗੈਂਗਸਟਰ ਅਸੀਂ ਢੇਰ ਕਰਤੇ ਜੀ, ਚੌਦਾਂ ਸੌ ਵੀਹ ਗ੍ਰਿਫਤਾਰ ਕਰ ਲਏ ਅਸੀਂ ਜੀ, ਮਤਲਬ ਕਿ ਤਿੰਨ ਸੌ ਚੌਵੀ ਕਰੋੜ ਰੁਪਈਏ ਦੀ ਤਾਂ ਅਸੀਂ ਛੇ ਸੌ ਦੋ ਜਾਇਦਾਦਾਂ ਫੜੀਆਂ ਨੇ ਜੀ, ਅਸੀਂ ਜੀ ਤੀਹ ਕਰੋੜ ਦੀ ਡਰੱਗ ਮਨੀ ਫੜੀ ਹੈ ਜੀ।
ਹੂੰ
ਸੋ ਇਹ ਸਾਰੇ ਅੰਕੜੇ ਬਾਦਲ ਵੀ ਦਿਖਾਉਂਦੇ ਸੀ, ਇਹ ਅੰਕੜੇ ਕੈਪਟਨ ਵੀ ਦੱਸਦੇ ਸੀ, ਇਹ ਅੰਕੜੇ ਮਾਨ ਸਰਕਾਰ ਵੀ ਦੱਸ ਰਹੀ ਆ, ਪਰ ਪੰਜਾਬ ਨੂੰ ਨਸ਼ੇ ਤੋਂ ਨਿਜਾਤ ਦਿਵਾਉਣ ਦੀ ਸਰਕਾਰ ਦੀ ਨਾ ਇੱਛਾ ਨਜ਼ਰ ਆਉਂਦੀ ਆ। ਇਹਦੇ ਪਿੱਛੇ ਕੀ ਕੜੀਆਂ ਜੁੜਦੀਆਂ ਨੇ ਉਹ ਮਤਲਬ ਹੈ ਹੁਣ ਕਿ ਉਹ ਹਿੱਸਾ ਪੱਤੀ ਜਿਹੜੀ ਪਹਿਲਾਂ ਨਾਲ ਚੱਲਦੀ ਸੀ ਹੁਣ ਇੱਧਰ ਆ ਗਈ, ਜਾਂ ਸਰਕਾਰ ਇੰਨੀ ਭੋਲੀ ਹੈ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਨਸ਼ਾ ਵੇਚੀ ਜਾਂਦਾ।
ਹੂੰ ਹੂੰ
ਇਹ ਗ੍ਰਿਫਤਾਰੀਆਂ ਪਈ ਵੀ ਜਾਂਦੇ ਤੇ ਉਹਦੇ ਬਾਵਜੂਦ ਵੀ ਸਾਰਾ ਕਾਰੋਬਾਰ ਜਾਰੀ ਹੈ।
ਹੂੰ।